ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਮਾਨ ਅਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਰਬੱਤ ਗੁਰੂ ਨਾਨਕ ਲੇਵਾ ਗੁਰਸਿੱਖ ਸੰਗਤਾਂ, ਸਤਿਗੁਰਾਂ ਦੇ ਪਿਆਰ ਸਤਿਕਾਰ ਸ਼ਰਧਾ ਭਾਵਨਾ ਦੇ ਵਿੱਚ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਪਾਵਨ ਪਵਿੱਤਰ ਦਰ ਘਰ ਦੇ ਨਾਲ ਜੁੜ ਕੇ ਪਾਵਨ ਬਾਣੀ ਦੇ ਜਾਪ ਸਰਵਣ ਕਰਕੇ ਲਾਹੇ ਪ੍ਰਾਪਤ ਕਰਦੇ ਹੋ, ਧੰਨਤਾ ਦੇ ਯੋਗ ਹੋ, ਵਡਭਾਗੀ ਹੋ। ਸੋ ਜਿਨ੍ਹਾਂ ਨੂੰ ਨਿੱਤਾ ਪ੍ਰਤੀ ਨਿਤਨੇਮ ਬਾਣੀਆਂ ਦੇ ਜਾਪ ਤੇ ਨਾਲ ਹੀ ਸਤਿਗੁਰਾਂ ਦੀ ਪਾਵਨ ਬਾਣੀ ਦੀ ਵਿਚਾਰ ਸਰਵਣ ਕਰਨ ਦੇ ਵਾਸਤੇ ਸੁਭਾਗ ਸਮਾਂ ਜੋ ਹੈ ਪ੍ਰਾਪਤ ਹੁੰਦਾ ਹੈ। ਕਿਉਂਕਿ ਜੋ ਬਾਣੀ ਅਸੀਂ ਪੜ੍ਹਦੇ ਹਾਂ, ਜੋ ਬਾਣੀ ਸੁਣਦੇ ਹਾਂ, ਉਹਦੀ ਵਿਚਾਰ ਸਾਨੂੰ ਜ਼ਰੂਰ ਜਿੰਨਾ ਕੁ ਹੋ ਸਕੇ ਸਮਝ ਹੋਵੇ। ਜਦੋਂ ਗੁਰਬਾਣੀ ਮਨੁੱਖ ਸਮਝ ਕੇ ਵਿਚਾਰ ਕੇ ਪੜ੍ਹੇਗਾ, ਜਾਪ ਕਰੇਗਾ, ਉਹਦਾ ਮਹਾਤਮ ਕਹਿ ਲਈਏ, ਫਲ ਕਹਿ ਲਈਏ, ਬਖਸ਼ਿਸ਼ ਕਹਿ ਲਈਏ, ਹੋਰ ਜ਼ਿਆਦਾ ਵੱਧ ਜਾਂਦੀ ਹੈ ਜਦੋਂ ਮਨੁੱਖ ਸਮਝ ਕੇ ਵਿਚਾਰ ਕੇ ਪੜ੍ਹਦਾ। ਤਾਂ ਕਰਕੇ ਨਾਲ ਨਾਲ ਸੱਚੇ ਪਾਤਸ਼ਾਹ ਜੀ ਦੀ ਇਲਾਹੀ ਬਾਣੀ ਦੀ ਵਿਚਾਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਬਾਣੀ ਦੀ ਜੋ ਵਿਚਾਰ ਆਪਾਂ ਜਿਤਨੀ ਕੁ ਸਮੱਤ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਉਹਦੇ ਅਨੁਸਾਰ ਰਲ ਮਿਲ ਕਰਕੇ ਹਰ ਰੋਜ਼ ਇੱਕ ਜਾਂ ਦੋ ਸ਼ਲੋਕਾਂ ਦੀ ਵਿਚਾਰ ਹੁੰਦੀ ਹੈ।
ਕਰਵਾਉਣ ਵਾਲੇ ਸੱਚੇ ਪਾਤਸ਼ਾਹ ਜੀ ਨੇ, ਮਨੁੱਖ ਦੇ ਵੱਸ ਦੀ ਗੱਲ ਨਹੀਂ ਹੈ। ਹੁਣ ਅੱਜ ਦਾ ਸ਼ਲੋਕ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ। ਮਨੁੱਖ ਨੂੰ ਗਿਆਨ ਕਰਵਾਉਣਾ, ਮਨੁੱਖ ਨੂੰ ਉਪਦੇਸ਼ ਦੇਣਾ, ਸਿੱਖਿਆ ਦੇਣੀ ਹੈ। ਸਿੱਖਿਆ ਜਿਹੜਾ ਆਪ ਪੂਰਾ ਹੈ ਉਹ ਦੇ ਸਕਦਾ। ਗਿਆਨ ਉਹ ਕਰਵਾ ਸਕਦਾ ਜਿਹੜਾ ਆਪ ਪੂਰਾ ਹੋਵੇ। ਅਧੂਰਾ ਮਨੁੱਖ ਕਿਸੇ ਨੂੰ ਗਿਆਨ ਨਹੀਂ ਕਰਵਾ ਸਕਦਾ, ਅਧੂਰਾ ਪੁਰਖ ਕਿਸੇ ਨੂੰ ਉਪਦੇਸ਼ ਨਹੀਂ ਦੇ ਸਕਦਾ। ਸਤਿਗੁਰੂ ਪੂਰੇ ਨੇ, ਸਤਿਗੁਰਾਂ ਦਾ ਦਰ ਪੂਰਾ ਹੈ, ਸਤਿਗੁਰੂ ਸਾਨੂੰ ਉਪਦੇਸ਼ ਦੇ ਸਕਦੇ ਨੇ। ਬੋਲਣ ਵਾਲਾ ਬੁਲਾਰਾ ਵਕਤਾ ਜਿਹੜਾ ਮਰਜ਼ੀ ਹੋਵੇ, ਉਪਦੇਸ਼, ਸਿੱਖਿਆ, ਗਿਆਨ ਸਤਿਗੁਰੂ ਦਾ ਹੈ। ਸਤਿਗੁਰੂ ਦਾ ਹੀ ਸਮਝ ਕੇ ਆਪਾਂ ਨੇ ਇਹ ਉਪਦੇਸ਼ ਸਿੱਖਿਆ ਲੈਣੀ ਹੁੰਦੀ ਹੈ। ਹੁਣ ਅੱਗੇ ਚਿੱਠੀਆਂ ਆਉਂਦੀਆਂ ਸਾਡੇ ਘਰਾਂ ਵਿੱਚ, ਡਾਕ ਰਾਹੀਂ ਡਾਕੀਆ ਸਾਡੇ ਘਰਾਂ ਵਿੱਚ ਚਿੱਠੀਆਂ ਦੇ ਕੇ ਜਾਂਦਾ। ਉਹਦੀ ਤੇ ਡਿਊਟੀ ਸੀ। ਹੁਣ ਚਿੱਠੀ ਤੇ ਕਿਸੇ ਦੇ ਪੁੱਤਰ ਨੇ ਪਾਈ ਹੈ, ਕਿਸੇ ਦੇ ਪਤੀ ਨੇ ਪਾਈ ਹੈ, ਹੋਰ ਕਿੰਨੇ ਰਿਸ਼ਤੇਦਾਰੀਆਂ, ਉਹ ਪੜ੍ਹ ਕੇ ਸੁਣਾਉਣ ਵਾਲਾ ਕੋਈ ਹੁੰਦਾ ਸੀਗਾ। ਹੁਣ ਪੜ੍ਹ ਕੇ ਸੁਣਾਉਣ ਵਾਲਾ ਜਿਹੜਾ ਮਰਜ਼ੀ ਹੋਵੇ, ਪਰ ਅਸੀਂ ਤੇ ਪੜ੍ਹ ਕੇ ਉਹ ਗੱਲ ਸੁਣਨੀ ਹੈ ਜਿਹੜੇ ਬੰਦੇ ਨੇ ਸਾਨੂੰ ਚਿੱਠੀ ਪਾਈ ਹੈ, ਉਹਦੇ ਸਾਨੂੰ ਕੀ ਕਿਹਾ, ਕਹਿਣ ਦਾ ਕੀ ਭਾਵ ਹੈ। ਫੜਾਉਣ ਵਾਲਾ ਚਿੱਠੀ, ਪੜ੍ਹ ਕੇ ਸੁਣਾਉਣ ਵਾਲਾ ਜਿਹੜਾ ਮਰਜ਼ੀ ਹੋਵੇ, ਸਾਨੂੰ ਉਹਦੇ ਨਾਲ ਮਤਲਬ ਮਕਸਦ ਨਹੀਂ ਹੈ। ਸਾਨੂੰ ਜੋ ਗੱਲ ਉਹਦੇ ਵਿੱਚ ਲਿਖੀ ਹੈ ਜਾਂ ਜਿਹਨੇ ਭੇਜੀ ਹੈ, ਸਾਨੂੰ ਉਹਦੇ ਨਾਲ ਮਕਸਦ ਹੈ। ਇਸੇ ਤਰ੍ਹਾਂ ਇਹ ਗੁਰਬਾਣੀ ਦੀ ਵਿਚਾਰ, ਗੁਰਬਾਣੀ ਦੀ ਕਥਾ ਕੀਰਤਨ ਜੋ ਮਰਜ਼ੀ ਕਰੇ, ਪਰ ਸਾਨੂੰ ਮਤਲਬ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ। ਸਾਡੀ ਸਾਂਝ ਹੈ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਨਾਲ। ਉਹ ਬਾਣੀ ਅਸੀਂ ਵੇਖਣਾ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਹੈ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਜਾਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ। ਕਿਸ ਗੁਰੂ ਸਾਹਿਬਾਨ ਦੀ ਬਾਣੀ, ਕਿਸ ਲਹਿਜੇ ਵਿੱਚ ਬਾਣੀ, ਕਿਸ ਅਵਸਥਾ ਵਿੱਚ ਬਾਣੀ ਗੱਲ ਕਰ ਰਹੀ ਹੈ।
ਕਿਸ ਸਟੇਜ ਦੀ ਗੱਲ ਕਰਦੀ ਹੈ, ਕਿਸ ਪੜ੍ਹਾਈ ਦੀ ਗੱਲ ਕਰਦੀ ਹੈ, ਅਸੀਂ ਉਹ ਮਕਸਦ ਸਮਝਣਾ ਹੁੰਦਾ ਹੈ। ਪਰ ਸਮਝਦੇ ਨੇ ਜਿਹੜੇ ਗੁਰੂ ਦੇ ਪਿਆਰ ਵਿੱਚ ਭਿੱਜ ਕੇ ਗੁਰੂ ਕੋਲ ਆਉਣਾ, ਗੁਰੂ ਕੋਲ ਬਹਿਣਾ, ਗੁਰੂ ਨੂੰ ਸੁਣਨਾ ਸ਼ੁਰੂ ਕਰਦੇ ਨੇ। ਇਹ ਉਹਨਾਂ ਦੀ ਗੱਲ ਹੈ। ਹੁਣ ਸੱਚੇ ਪਾਤਸ਼ਾਹ ਅੱਜ ਦੇ ਸ਼ਲੋਕ ਵਿੱਚ ਕਹਿੰਦੇ, ਝੂਠੇ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਣ। ਉਹ ਬੰਦਿਆ, ਐ ਮਨੁੱਖ, ਝੂਠੇ ਕਹਿੰਦੇ ਆ ਨਾਸ਼ਵੰਤ, ਆ ਸੰਸਾਰ ਨਾਸ਼ਵਾਨ ਹੈ। ਸੱਚੇ ਪਾਤਸ਼ਾਹ ਜੀ ਦਾ ਅੱਗੇ ਸ਼ਲੋਕ ਆਉਣਾ ਹੈ, ਜਗ ਰਚਨਾ ਸਭ ਝੂਠ ਹੈ। ਹੁਣ ਜੇ ਕਦੇ ਆਪਾਂ ਸੁਣਦੇ ਹਾਂ ਤੇ ਕਿੰਨੇ ਸਾਲ ਜ਼ਿੰਦਗੀਆਂ ਲੰਘ ਗਈਆਂ, ਅਸੀਂ ਨਾਲ ਨਾਲ ਵੀ ਜਦੋਂ ਗ੍ਰੰਥੀ ਸਿੰਘ ਭੋਗ ਪਾਉਂਦੇ ਨੇ, ਅਸੀਂ ਨਾਲ ਨਾਲ ਬੋਲਦੇ ਹਾਂ। ਉੱਥੇ ਅਸੀਂ ਇਹ ਵੀ ਜਤਾਉਣ ਦਾ ਯਤਨ ਕਰਦੇ ਹਾਂ ਕਿ ਭਾਈ ਸਾਨੂੰ ਸ਼ਲੋਕ ਯਾਦ ਨੇ, ਚੰਗੀ ਗੱਲ ਹੈ। ਅਸੀਂ ਇਹ ਵੀ ਦਰਸਾਉਂਦੇ ਹਾਂ ਕਿ ਸਾਨੂੰ ਬਾਣੀ ਕੰਠ ਹੈ, ਚੰਗੀ ਗੱਲ ਹੈ, ਬਾਣੀ ਕੰਠ ਕਰਨੀ ਚਾਹੀਦੀ ਹੈ। ਪਰ ਉਹਦਾ ਭਾਵ ਕੀ ਹੈ, ਉਹਦੇ ਵਿੱਚ ਸਤਿਗੁਰੂ ਜੀ ਕੀ ਕਹਿ ਰਹੇ ਨੇ, ਕਦੇ ਉਹ ਗੱਲ ਆਪਣੇ ਹਿਰਦੇ ਵਿੱਚ ਵੀ ਲਾਗੂ ਕੀਤੀ ਹੈ? ਸੱਚੇ ਪਾਤਸ਼ਾਹ ਜੀ ਇਹ ਵੀ ਕਹਿੰਦੇ ਨੇ ਨਾਲ, ਯਾਦ ਹੋ ਗਏ ਸ਼ਲੋਕ ਤੈਨੂੰ, ਪੜ੍ਹ ਲਏ ਤੈਂ, ਸੁਣ ਕੇ ਯਾਦ ਕਰ ਲਏ, ਬਹੁਤ ਚੰਗੀ ਗੱਲ ਕਹਿ ਰਿਹਾ ਮੈਂ, ਬਹੁਤ ਚੰਗੀ ਗੱਲ ਹੈ। ਪਰ ਉਹਦਾ ਭਾਵ, ਉਹਦੇ ਅਰਥ ਸੁਣ ਕੇ ਕਦੇ ਉਹ ਗਿਆਨ ਵੀ ਹਿਰਦੇ ਵਿੱਚ ਵਸਾਉਣਾ ਸੀ, ਉਦੋਂ ਜ਼ਿਆਦਾ ਚੰਗੀ ਗੱਲ ਫਿਰ ਹੋਣੀ ਸੀ। ਸੱਚੇ ਪਾਤਸ਼ਾਹ ਕਹਿੰਦੇ, ਝੂਠੇ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਣ। ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਉਹ ਮੇਰੇ ਮਿੱਤਰਾ ਭਰਾਵਾ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿ ਰਹੇ ਨੇ। ਹੁਣ ਇੱਥੇ ਕੋਈ ਬੰਦਾ ਥੋੜੀ ਕਹਿ ਰਿਹਾ, ਕੋਈ ਪ੍ਰਚਾਰਕ ਥੋੜੀ ਕਹਿ ਰਿਹਾ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿ ਰਹੇ ਨੇ। ਕਹਿੰਦੇ ਜਗ ਰਚਨਾ ਸਭ ਝੂਠ ਹੈ, ਜਾਨ ਲਿਓ ਰੇ ਮੀਤ ਹੈ ਮੇਰੇ ਮਿੱਤਰਾ, ਆਪਣਾ ਮਿੱਤਰ ਬਣਾ ਕੇ ਸਾਨੂੰ ਸਮਝਾ ਰਹੇ ਨੇ। ਇਹ ਗੱਲ ਪੱਕੇ ਤੌਰ ਤੇ ਮੰਨ ਲੈ ਕਿ ਆ ਸੰਸਾਰ ਦੀ ਰਚਨਾ, ਸ੍ਰਿਸ਼ਟੀ ਦੀ ਰਚਨਾ, ਇਹ ਝੂਠ ਹੈ ਭਾਈ, ਸੱਚ ਨਹੀਂ ਹੈ।
ਸੱਚ ਨਹੀਂ ਹੈ, ਝੂਠ ਹੈ। ਕਿਉਂਕਿ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਜਿਹੜਾ ਕੁਝ ਪੈਦਾ ਹੋਇਆ ਉਹਨੇ ਇੱਕ ਦਿਨ ਖਤਮ ਵੀ ਹੋਣਾ ਹੈ। ਜਿਹੜੀ ਫਸਲ ਆ ਕੁਝ ਮਹੀਨੇ ਪਹਿਲਾਂ ਅਸੀਂ ਬੀਜੀ ਸੀ, ਆ ਹੁਣ ਕੁਝ ਦਿਨਾਂ ਨੂੰ ਉਹਨੂੰ ਵੱਢ ਵੀ ਲਵਾਂਗੇ ਅਸੀਂ। ਪੱਕੇ ਤੌਰ ਤੇ ਥੋੜੀ ਹੈ ਕਿ ਫਸਲ ਬੀਜ ਦਿੱਤੀ, ਅਸੀਂ ਮੁੜ ਕੇ ਵੱਢਣੀ ਨਹੀਂ ਹੈ। ਨਹੀਂ ਨਹੀਂ, ਕੁਝ ਮਹੀਨੇ ਹੋਏ ਉਹਨੂੰ ਬੀਜੀ ਨੂੰ, ਪੈਦਾ ਹੋਈ ਸਾਡੀ ਜ਼ਮੀਨ ਵਿੱਚ, ਆ ਕੁਝ ਦਿਨਾਂ ਤੱਕ ਵੱਢੀ ਜਾਣੀ ਹੈ। ਫੇਰ ਖੇਤ ਸਵਾਰਾਂਗੇ, ਅਗਲੀ ਫਸਲ ਦੀ ਬਿਜਾਈ ਹੋ ਜਾਣੀ ਹੈ, ਫੇਰ ਅਪ੍ਰੈਲ ਮਹੀਨਾ ਆਉਣਾ, ਫੇਰ ਵੱਢੀ ਜਾਣੀ ਹੈ। ਜੋ ਉਪਜਿਓ ਸੋ ਬਿਨਸ ਹੈ, ਜਿਹੜਾ ਕੁਝ ਪੈਦਾ ਹੋਇਆ ਇੱਕ ਦਿਨ ਖਤਮ ਵੀ ਹੋਣਾ ਹੈ, ਵਿਨਾਸ਼ ਵੀ ਹੋਣਾ, ਬਿਨਸ ਹੈ। ਇਸੇ ਤਰ੍ਹਾਂ ਜੋ ਮਨੁੱਖ, ਜੋ ਇਨਸਾਨ ਆ ਸੰਸਾਰ ਤੇ ਸੱਚੇ ਪਾਤਸ਼ਾਹ ਕਹਿੰਦੇ ਪੈਦਾ ਹੋਇਆ, ਆਇਆ ਸੰਸਾਰ ਤੇ, ਫਿਰ ਸੱਚੇ ਪਾਤਸ਼ਾਹ ਕਹਿੰਦੇ ਇਹਨੇ ਵੀ ਇੱਕ ਦਿਨ ਜਾਣਾ ਹੈ। ਚਲੋ ਹੋਰ ਸੌਖਾ ਕਰਕੇ ਮੰਨ ਲਈਏ, ਆਹੀ ਅਸਥਾਨ ਹੈ, ਆਹੀ ਗੁਰੂ ਦਾ ਘਰ ਹੈ। ਆਪਣੇ ਵਿੱਚੋਂ ਕਿੰਨੇ ਸਰੀਰ ਇੱਥੇ ਬਹਿਣ ਵਾਲੇ, ਇੱਥੇ ਆਉਣ ਵਾਲੇ, ਆ ਥੋੜੇ ਸਾਲਾਂ ਵਿੱਚ ਕਿੰਨੇ ਸਰੀਰ ਸਾਡੇ ਵਿੱਚ ਅੱਜ ਉਹ ਮੌਜੂਦ ਨਹੀਂ ਹਨ। ਕਿੰਨੇ ਸਰੀਰ ਕਰਕੇ ਸਾਡੇ ਵਿੱਚੋਂ ਕਿੰਨੀਆਂ ਰੂਹਾਂ ਚਲੀਆਂ ਗਈਆਂ। ਕੋਈ ਦਿਨ, ਕੋਈ ਸਾਲ ਉਹ ਸੀ ਜਿਹੜੀਆਂ ਉਹ ਰੂਹਾਂ ਸਾਡੇ ਵਾਂਗੂ ਇਸੇ ਤਰ੍ਹਾਂ ਆ ਘਰ ਦੇ ਵਿੱਚ ਆ ਕੇ, ਗੁਰੂ ਦੇ ਘਰ ਵਿੱਚ ਆ ਕੇ ਬਹਿੰਦੀਆਂ ਸੀ। ਐਦਾਂ ਹੀ ਆ ਕੇ ਉਹ ਵੀ ਬਾਣੀ ਸੁਣਦੀਆਂ ਸੀ, ਐਦਾਂ ਹੀ ਆ ਕੇ ਉਹ ਵੀ ਸਤ ਸੰਗਤ ਕਰਦੇ ਸੀ। ਪਰ ਸੱਚੇ ਪਾਤਸ਼ਾਹ ਕਹਿੰਦੇ ਇਹ ਗੱਲ ਤੂੰ ਪੱਕੀ ਕਰਕੇ ਜਾਣ ਲੈ, ਜੋ ਉਪਜਿਓ ਸੋ ਬਿਨਸ ਹੈ। ਪੈਦਾ ਹੋਏ ਸੀ, ਆਏ ਸੀ ਸੰਸਾਰ ਤੇ, ਪਰ ਆਪਣੀ ਮੋਹਲਤ ਕੱਟ ਕੇ, ਆਪਣਾ ਸਮਾਂ ਕੱਟ ਕੇ, ਆਪਣੇ ਸਾਹ ਸਵਾਸ ਪੂਰੇ ਕਰਕੇ ਚਲੇ ਗਏ। ਕਿਸੇ ਦੀ ਡਿਊਟੀ ਲੱਗੀ ਇੱਥੇ ਗੁਰਬਾਣੀ ਪੜ੍ਹਨ ਦੀ, ਸੁਣਾਉਣ ਦੀ, ਫਿਰ ਉਹ ਆਪਣੀ ਡਿਊਟੀ ਪੂਰੀ ਕਰਕੇ ਉਹ ਚਲੇ ਗਏ। ਇਹੀ ਥੜਾ ਸਾਹਿਬ, ਇਹੀ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ। ਕਿੰਨੇ ਮੇਰੇ ਵਰਗੇ ਕਿੰਨੇ ਇੱਥੇ ਆ ਕੇ ਚਲੇ ਗਏ, ਡਿਊਟੀਆਂ ਨੇ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਜਿੱਥੇ ਜਿੱਥੇ ਜੀਵ ਦਾ ਦਾਣਾ ਖਿਲਾਰਿਆ ਹੋਇਆ, ਉਹ ਦਾਣੇ ਮਨੁੱਖ ਚੁਗਦਾ ਫਿਰਦਾ ਹੈ। ਹੁਣ ਕਿਸੇ ਦਾ ਦਾਣਾ ਬਾਹਰਲੇ ਦੇਸ਼ਾਂ ਵਿੱਚ ਖਿਲਾਰਿਆ ਹੋਇਆ, ਉਹ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਆਪਣਾ ਦਾਣਾ ਚੁਗ ਰਹੇ ਨੇ।
ਕਿਸੇ ਦਾ ਕਿਸੇ ਨੂੰ ਨੌਕਰੀ ਮਿਲ ਗਈ, ਕਿਸੇ ਇਲਾਕੇ ਵਿੱਚ, ਜ਼ਿਲ੍ਹੇ ਵਿੱਚ ਡਿਊਟੀ ਲੱਗੀ, ਉੱਥੇ ਜਾ ਕੇ ਆਪਣਾ ਦਾਣਾ ਪਾਣੀ ਚੁਗ ਰਿਹਾ। ਹਰ ਇੱਕ ਗੱਲ ਗੁਰਬਾਣੀ ਦੀ, ਸੱਚੇ ਪਾਤਸ਼ਾਹ ਦੀ ਇੱਕ ਇੱਕ ਗੱਲ ਪੱਕੇ ਤੌਰ ਤੇ ਹੈ, ਪਰ ਮਨੁੱਖ ਉਹਨੂੰ ਸਮਝੇ ਨਾ ਸਮਝੇ ਦੀ ਮਰਜ਼ੀ ਹੈ, ਡਿਊਟੀ ਹੈ। ਆਪਣਾ ਦਾਣਾ ਪਾਣੀ ਹਰ ਇੱਕ ਮਨੁੱਖ ਚੁਗਦਾ ਫਿਰਦਾ, ਹਰ ਥਾਂ, ਹਰ ਥਾਂ ਦੇ ਉੱਤੇ ਚੁਗਦਾ ਫਿਰਦਾ, ਪਰ ਮਾਣ ਨਾ ਕਰ। ਅੱਜ ਤੂੰ ਇੱਥੇ ਐ, ਕੱਲ ਨੂੰ ਪਤਾ ਨਹੀਂ ਤੇਰੀ ਥਾਂ ਤੇ ਕੋਈ ਹੋਰ ਹੋਵੇ। ਇਹ ਮਾਣ ਕਰਨੇ ਛੱਡ ਦੇ, ਮਾਣ ਵਡਿਆਈਆਂ ਛੱਡ ਦੇ, ਕਿਉਂਕਿ ਮਾਣ ਤੈਨੂੰ ਲੈ ਕੇ ਬਹਿ ਜਾਊਗਾ। ਆ ਮਾਣ ਨੇ ਤੇਰਾ ਭਲਾ ਨਹੀਂ ਹੋਣ ਦੇਣਾ, ਆ ਮਾਣ ਨੇ ਤੇਰਾ ਆਇਆ ਸਫਲ ਨਹੀਂ ਹੋਣ ਦੇਣਾ। ਇਹ ਮਾਣ ਵੱਡੇ ਵੱਡਿਆਂ ਨੂੰ ਡੋਬ ਦਿੰਦਾ। ਅਨੰਦਪੁਰ ਸਾਹਿਬ ਦੇ ਵਿੱਚ ਹੀ ਇੱਕ ਕਾਰੀਗਰ ਰਹਿੰਦਾ ਸੀ, ਲਾਲ ਚੰਦ ਜੀ ਦਾ ਇਤਿਹਾਸ ਵਿੱਚ ਨਾਂ ਆਉਂਦਾ। ਮਾਣ ਦੀ ਗੱਲ ਕਰਦੇ ਆ ਨਾ ਆਪਾਂ, ਝੂਠੇ ਮਾਨ ਕਹਾ ਕਰੇ ਜਗ ਸੁਪਨੇ ਜਿਉ ਜਾਣ। ਜਗ ਤੇ ਸਤਿਗੁਰੂ ਕਹਿੰਦੇ ਸੁਪਨੇ ਦੀ ਨਿਆਈ ਹੈ। ਤੂੰ ਇੰਨੇ ਇੰਨੇ ਮਾਣ ਦੀ ਪੰਡ ਚੁੱਕੀ ਫਿਰਦਾ, ਪੰਡ ਵੀ ਗੱਡੇ ਭਰੀ ਫਿਰਦਾ ਮਾਣ ਦੇ ਤੂੰ, ਪਰ ਸੱਚੇ ਪਾਤਸ਼ਾਹ ਕਹਿੰਦੇ ਤੇਰਾ ਮਾਣ ਕਿਸੇ ਕੰਮ ਦਾ ਨਹੀਂ। ਇਸੇ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵੇਲੇ ਅਨੰਦਪੁਰ ਸਾਹਿਬ ਦੇ ਵਿੱਚ ਲਾਲ ਚੰਦ ਰਹਿੰਦਾ ਹੁੰਦਾ ਸੀਗਾ, ਜੋ ਲੋਹੇ ਦੇ ਬੜੇ ਸੋਹਣੇ ਔਜ਼ਾਰ ਬਣਾਉਂਦਾ ਸੀਗਾ, ਬੜੇ ਸੋਹਣੇ ਸ਼ਾਸਤਰ ਬਣਾਉਣੇ, ਢਾਲਾਂ ਬਣਾਉਣੀਆਂ। ਇਹ ਲਾਲ ਚੰਦ ਦਾ ਕਿੱਤਾ ਸੀਗਾ। ਜਦੋਂ ਖਾਲਸਾ ਪੰਥ ਦੀ ਸਾਜਨਾ ਹੋਈ, ਨੌਜਵਾਨ ਗੁਰਸਿੱਖ ਫੌਜਾਂ ਭਰਤੀ ਹੋਣ ਲੱਗ ਗਈਆਂ। ਸੱਚੇ ਪਾਤਸ਼ਾਹ ਕਹਿੰਦੇ ਭਾਈ ਵਧੀਆ ਸ੍ਰੀ ਸਾਹਿਬ ਲੈ ਕੇ ਆਇਆ ਕਰੋ, ਵਧੀਆ ਸੋਹਣੀਆਂ ਢਾਲਾਂ ਲੈ ਕੇ ਆਇਆ ਕਰੋ, ਜਿੱਥੇ ਤੁਸੀਂ ਹੋਰ ਗੁਰੂ ਘਰ ਦੇ ਵਿੱਚ ਪ੍ਰੇਮ ਦੇ ਨਾਲ ਪ੍ਰੇਮ ਭੇਟਾ ਲੈ ਕੇ ਆਉਂਦੇ ਹੋ। ਵੱਖੋ ਵੱਖਰੀਆਂ ਸੰਗਤਾਂ ਭੇਟਾਵਾ ਗੁਰੂ ਸਾਹਿਬਾਨ ਕੋਲ ਲੈ ਕੇ ਆਉਂਦੀਆਂ ਸੀ। ਸੱਚੇ ਪਾਤਸ਼ਾਹ ਕਹਿੰਦੇ ਭਾਈ ਵਧੀਆ ਸ੍ਰੀ ਸਾਹਿਬਾਂ ਲੈ ਕੇ ਆਇਆ ਕਰੋ, ਢਾਲਾਂ ਲੈ ਕੇ ਆਇਆ ਕਰੋ। ਸੰਗਤਾਂ ਨੇ ਹੁਣ ਸੁਣ ਲਿਆ ਸੱਚੇ ਪਾਤਸ਼ਾਹ ਕੋਲੋਂ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲੋਂ। ਸੰਗਤਾਂ ਫਿਰ ਲੈ ਕੇ ਆਉਂਦੀਆਂ ਨੇ ਪ੍ਰੇਮ ਭੇਟਾ। ਲਾਲ ਚੰਦ ਨੂੰ ਵੀ ਪਤਾ ਲੱਗ ਗਿਆ ਸੱਚੇ ਪਾਤਸ਼ਾਹ ਜੀ ਸੋਹਣੇ ਸੋਹਣੇ ਹਥਿਆਰ ਪਸੰਦ ਕਰਦੇ ਨੇ, ਸ੍ਰੀ ਸਾਹਿਬਾਂ, ਢਾਲਾਂ, ਨੇਜੇ, ਕਿਰਪਾਨਾਂ ਇਹਨੇ ਤਿਆਰ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਫਿਰ ਗਾਹਕਦਾਰੀ ਵੀ, ਦੁਕਾਨਦਾਰੀ ਵੀ ਇਹਦੀ ਵਧਣ ਲੱਗ ਗਈ, ਕਿਉਂਕਿ ਇਲਾਕੇ ਵਿੱਚ ਮੰਨਿਆ ਹੋਇਆ ਸੀਗਾ ਇਹ ਵਧੀਆ ਢਾਲਾਂ ਤਿਆਰ ਕਰਦਾ, ਵਧੀਆ ਸ੍ਰੀ ਸਾਹਿਬ ਕਿਰਪਾਨਾਂ ਤਿਆਰ ਕਰਦਾ। ਸੰਗਤਾਂ ਇਹਦੇ ਕੋਲੋਂ ਲੈ ਕੇ ਜਾਂਦੀਆਂ ਨੇ। ਇੱਕ ਦਿਨ ਕਹਿੰਦਾ, ਉਹ ਮਨਾ, ਬੜੀਆਂ ਆਪਾਂ ਦੁਕਾਨਦਾਰੀ ਤੇ ਬੜੀ ਸੋਹਣੀ ਚੱਲਦੀ ਹੈ, ਪਰ ਕਿਉਂ ਨਾ ਇੱਕ ਢਾਲ ਆਪਾਂ ਵੀ ਆਪਣੇ ਹੱਥੀਂ ਵਧੀਆ ਤਿਆਰ ਕਰਕੇ ਗੁਰੂ ਸਾਹਿਬ ਨੂੰ ਦੇ ਕੇ ਆਈਏ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਦੇ ਕੇ ਆਈਏ। ਇੱਕ ਢਾਲ ਫਿਰ ਇਹਨੇ ਕਈ ਮਹੀਨੇ ਲਾਏ, ਕਈ ਮਹੀਨੇ ਤਿਆਰ ਕਰਨ ਦੇ ਵਾਸਤੇ, ਕਈ ਮਹੀਨੇ ਲਾ ਕੇ ਤਿਆਰ ਕਰਕੇ ਢਾਲ ਚੁੱਕ ਕੇ ਅੱਜ ਚੱਲ ਪਿਆ ਸੱਚੇ ਪਾਤਸ਼ਾਹ ਦੇ ਦਰ ਘਰ ਦੇ ਵੱਲ। ਹੁਣ ਢਾਲ ਕਹਿੰਦਾ, ਲੈ ਮੇਰਾ ਤਾਂ ਇਲਾਕੇ ਵਿੱਚ ਨਾਂ ਚੱਲਦਾ, ਮੇਰੀ ਤੇ ਦੁਕਾਨ ਦਾ ਨਾਂ ਚੱਲਦਾ, ਮੇਰੇ ਵਰਗੇ ਤੇ ਕੋਈ ਢਾਲਾਂ ਨਹੀਂ ਬਣਾਉਂਦਾ। ਮਾਣ ਆ ਗਿਆ ਅੰਦਰ, ਹੁਣ ਮਾਣ ਭਰ ਗਿਆ, ਮੇਰੇ ਵਰਗਾ ਕੌਣ ਹੈ ਇੱਥੇ? ਜਦੋਂ ਇਹ ਮਾਣ ਭਰ ਗਿਆ, ਢਾਲ ਚੁੱਕੀ ਜਾ ਰਿਹਾ ਲਾਲ ਚੰਦ, ਲੈ ਕੇ ਜਾ ਰਿਹਾ। ਸਾਹਮਣੇ ਸੱਚੇ ਪਾਤਸ਼ਾਹ ਮਹਾਰਾਜ ਸੋਹਣੇ ਤਖਤਾਂ ਤੇ ਬਿਰਾਜਮਾਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤਖਤਾਂ ਤੇ ਬਿਰਾਜਮਾਨ ਨੇ। ਜਦੋਂ ਬੈਠੇ ਵੇਖ ਰਹੇ ਨੇ, ਲਾਲ ਚੰਦ ਢਾਲ ਲਈ ਆ ਰਿਹਾ। ਢਾਲ ਤੇ ਸੋਹਣੀ ਐ, ਢਾਲ ਤੇ ਵਧੀਆ ਬਣਾਈ ਐ ਕਿੰਨੇ ਮਹੀਨੇ ਲਾ ਕੇ, ਪਰ ਭੈੜੇ ਦੇ ਮਨ ਵਿੱਚ ਮਾਣ ਵੀ ਭਰਿਆ ਪਿਆ ਨਾ। ਢਾਲ ਤੇ ਚੰਗੀ ਐ, ਮਾਣ ਵੀ ਭਰਿਆ ਪਿਆ। ਲਿਆ ਕੇ ਸਤਿਗੁਰਾਂ ਦੇ ਕੋਲ ਰੱਖ ਕੇ ਉਤਲੇ ਜੇ ਮਨੋਂ ਨਮਸਕਾਰ ਕੀਤੀ। ਸਤਿਗੁਰੂ ਬੋਲੇ ਨਹੀਂ, ਵੇਖ ਰਹੇ ਨੇ। ਇਹ ਆਪਣੇ ਆਪ ਹੀ ਬੋਲ ਪਿਆ, ਕਿਉਂਕਿ ਭਰਿਆ ਪਿਆ ਸੀ ਅੰਦਰ ਤੇ ਮਾਣ ਦਾ। ਸਤਿਗੁਰੂ ਜੀ ਕਹਿੰਦੇ, ਹਾਂ ਭਾਈ, ਆ ਮੈਂ ਢਾਲ ਲੈ ਕੇ ਆਇਆ। ਕਹਿੰਦੇ, ਭਾਈ ਚੰਗੀ ਗੱਲ ਆ, ਚਲੋ ਵਧੀਆ ਸੋਹਣੀ ਆ। ਕਹਿੰਦੇ, ਇਦਾਂ ਨਹੀਂ, ਇਹ ਢਾਲ ਦੇ ਵਿੱਚ ਤੁਸੀਂ ਬੰਦੂਕ ਦਾ ਵੀ ਨਿਸ਼ਾਨਾ ਲਾਓ, ਗੋਲੀ ਇਹਦੇ ਵਿੱਚ ਦੀ ਨਿਕਲਦੀ ਨਹੀਂ, ਇੰਨੀ ਸਖਤ ਲੋਹੇ ਦੀ ਬਣੀ ਹੋਈ ਹੈ। ਕਹਿੰਦੇ, ਭਾਈ ਚਲੋ ਚੰਗਾ, ਕੋਈ ਗੱਲ ਨਹੀਂ। ਦੂਜੀ ਵਾਰ ਫੇਰ ਬੋਲ ਪਿਆ, ਸਤਿਗੁਰੂ ਜੀ, ਮੈਂ ਚਾਹੁੰਦਾ ਤੁਸੀਂ ਇਹਦੇ ਵਿੱਚ ਨਿਸ਼ਾਨਾ ਲਾ ਕੇ ਵੇਖੋ। ਉਹ ਲਾਲ ਚੰਦਾ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਭਰਾਵਾ, ਤੂੰ ਲੈ ਆਇਆ ਸੀ ਕਹਿ ਤਾਂ ਚੰਗੀ ਆ ਭਾਈ, ਵਧੀਆ ਠੀਕ ਹੈ।
ਕਹਿੰਦੇ ਨਹੀਂ। ਤੀਜੀ ਵਾਰ ਫੇਰ ਕਹਿੰਦੇ ਚੰਗਾ, ਅੱਜ ਨਹੀਂ ਨਿਸ਼ਾਨਾ ਲਾਉਣਾ, ਅੱਜ ਤੇਰੀ ਢਾਲ ਸਾਨੂੰ ਪਸੰਦ ਨਹੀਂ, ਜਾ ਤੈਨੂੰ 1 ਮਹੀਨੇ ਦਾ ਸਮਾਂ ਦਿੰਨੇ ਆ, ਜਿੰਨਾ ਮਰਜ਼ੀ ਤੇ ਲੋਹਾ ਮੜ੍ਹ ਲੈ, ਤੇਰੀ ਢਾਲ ਵਿੱਚ ਬੰਦੂਕ ਦਾ ਨਿਸ਼ਾਨਾ ਲਾਵਾਂਗੇ। ਜੇ ਤੇ ਤੇਰੀ ਢਾਲ ਨੇ ਗੋਲੀ ਰੋਕ ਲਈ ਫਿਰ ਤੇ ਤੇਰੀ ਢਾਲ ਹੈ ਪ੍ਰਵਾਨ, ਜੇ ਗੋਲੀ ਵਿੱਚ ਦੀ ਲੰਘ ਗਈ ਫਿਰ ਪ੍ਰਵਾਨ ਨਹੀਂ ਹੈ। ਜਾ ਚੁੱਕ ਲੈ ਜਾ ਆਪਣੀ ਢਾਲ, ਜਾ ਲਾ ਲਾ ਜਿੰਨਾ ਮਰਜ਼ੀ ਲੋਹਾ ਤੇ ਲਾਉਣਾ। ਹਲਕਾ ਜਿਹਾ ਹੋ ਕੇ, ਹੌਲਾ ਜਿਹਾ ਹੋ ਕੇ ਲਾਲ ਚੰਦ ਢਾਲ ਚੁੱਕ ਕੇ ਵਾਪਸ ਲੈ ਗਿਆ। ਮਾਣ ਦਾ ਭਰਿਆ ਆਇਆ ਸੀ, ਵਾਪਸ ਲੈ ਗਿਆ। ਘਰੇ ਆਇਆ, ਘਰ ਵਾਲੀ ਪੁੱਛਦੀ ਆ ਕੀ ਹੋ ਗਿਆ, ਗੁਰੂ ਸਾਹਿਬ ਨੂੰ ਢਾਲ ਪਸੰਦ ਨਹੀਂ ਆਈ, ਸੱਚੇ ਪਾਤਸ਼ਾਹ ਨੇ ਭੇਟਾ ਪ੍ਰਵਾਨ ਨਹੀਂ ਕੀਤੀ? ਕਹਿੰਦੇ ਭੇਟਾ ਤੇ ਰੱਖ ਲਈ ਸੀ, ਪਰ ਮੈਂ ਕਿਹਾ ਨਿਸ਼ਾਨਾ ਲਾ ਕੇ ਵੇਖੋ ਸਤਿਗੁਰੂ ਜੀ, ਨਿਸ਼ਾਨਾ ਲਾਓ। ਪਰ ਸੱਚੇ ਪਾਤਸ਼ਾਹ ਕਹਿੰਦੇ ਅੱਜ ਨਿਸ਼ਾਨਾ ਨਹੀਂ ਲਾਉਣਾ, ਤੈਨੂੰ ਸਮਾਂ ਦਿੰਨੇ ਆ, ਤੂੰ ਮਾਣ ਕਰਦਾ ਨਾ ਆਪਣੀ ਢਾਲ ਤੇ, ਜਾ ਜਿੰਨਾ ਮਰਜ਼ੀ ਲੋਹਾ ਲਾ ਲੈ, 1 ਮਹੀਨੇ ਨੂੰ ਆ ਜੀਂ, ਫੇਰ ਨਿਸ਼ਾਨਾ ਲਾਵਾਂਗੇ। ਇਹ ਕਿਹਾ। ਹੁਣ ਇਹਨੂੰ ਬੜਾ ਲੋਹੇ ਨਾਲ ਮੜ੍ਹੀ ਜਾਂਦਾ, ਜਿੰਨਾ ਜ਼ੋਰ ਲੱਗਦਾ ਲਾਈ ਜਾਂਦਾ। ਘਰ ਵਾਲੀ ਬੀਬੀ ਸੀ ਸਿਆਣੀ, ਉਹ ਸੀ ਗੁਰੂ ਸਾਹਿਬ ਦਾ ਸਤਿਕਾਰ ਕਰਨ ਵਾਲੀ, ਭੈ ਮੰਨਣ ਵਾਲੀ। ਕਹਿੰਦੀ ਪਤੀ ਦੇਵ ਜੀ ਤੁਹਾਨੂੰ ਇੱਕ ਗੱਲ ਕਹਾਂ, ਢਾਲ ਤੇ ਸੀ ਤੁਹਾਡੀ ਚੰਗੀ ਵਧੀਆ, ਪਰ ਤੁਸੀਂ ਜਦੋਂ ਲੈ ਕੇ ਗਏ ਕੱਲੀ ਢਾਲ ਨਹੀਂ ਲੈ ਕੇ ਗਏ, ਤੁਸੀਂ ਮਨ ਵਿੱਚ ਮਾਣ ਵੀ ਭਰ ਕੇ ਲੈ ਗਏ। ਤੁਸੀਂ ਢਾਲ ਤੇ ਲੈ ਗਏ, ਤੁਸੀਂ ਮਾਣ ਵੀ ਭਰ ਕੇ ਲੈ ਗਏ ਆਪਣੇ ਮਨ ਵਿੱਚ। ਜਿਹੜੀ ਵੀ ਭੇਟਾ ਮਾਣ ਨਾਲ ਕਰੀਏ, ਮਾਣ ਕਰਕੇ ਕਰੀਏ, ਉਹ ਚਾਹੇ ਆਪਾਂ ਚਾਹੇ ਉਹਨਾਂ ਵੇਲਿਆਂ ਦਾ ਲਾਲ ਚੰਦ ਹੈ, ਕੋਈ ਵੀ ਹੈ, ਉਹ ਭੇਟਾ ਗੁਰੂ ਦੇ ਘਰ ਪ੍ਰਵਾਨ ਨਹੀਂ ਹੁੰਦੀ, ਪ੍ਰਵਾਨ ਨਹੀਂ ਹੁੰਦੀ। ਜਿਹੜੀ ਭੇਟਾ ਮਾਣ ਕਰਕੇ ਕਰਾਂਗੇ, ਲੈ ਮੈਂ ਆ ਕੁਝ ਦਿੱਤਾ, ਮੇਰੇ ਵਰਗਾ ਕੌਣ ਦੇ ਦੂਗਾ, ਉਹ ਪ੍ਰਵਾਨ ਨਹੀਂ ਹੈ। ਮੈਂ ਏਦਾਂ ਕਰਤਾ ਗੁਰੂ ਘਰ ਵਾਸਤੇ, ਹੋਰ ਨਹੀਂ ਕੋਈ ਕਰ ਸਕਦਾ, ਫਿਰ ਉਹ ਗੱਲ ਨਹੀਂ ਬਣਦੀ। ਫਿਰ ਦੁਨੀਆ ਵਿੱਚ ਤੇ ਅਸੀਂ ਬੜਾ ਵਿਖਾਵਾ ਕਰ ਲਵਾਂਗੇ, ਫਿਰ ਗੁਰੂ ਕੋਲ ਪ੍ਰਵਾਨ ਨਹੀਂ ਹੋਣਾ। ਲਾਲ ਚੰਦ ਜੀ, ਢਾਲ ਤੇ ਸੀ ਸੋਡੀ ਵਧੀਆ, ਪਰ ਮਾਣ ਭਰ ਲਿਆ ਮਨ ਵਿੱਚ ਤੁਸੀਂ। ਗੁਰੂ ਨੂੰ ਮਾਣ ਚੰਗਾ ਨਹੀਂ ਲੱਗਦਾ।
ਗੁਰੂ ਮਾਣ ਪਸੰਦ ਨਹੀਂ ਕਰਦਾ, ਢਾਲ ਤੇ ਪਸੰਦ ਕਰ ਲੈਂਦੇ ਤੁਹਾਡੀ। ਫਿਰ ਕਿਸੇ ਨੇ ਹੋਰ ਰੱਬ ਦੇ ਪਿਆਰੇ ਨੇ ਦੱਸਿਆ, ਲਾਲ ਚੰਦਾ, ਜੇ ਢਾਲ ਗੁਰੂ ਦੇ ਨਿਸ਼ਾਨੇ ਅੱਗੇ ਪਰਖ ਵਿੱਚੋਂ ਪਾਸ ਕਰਵਾਉਣੀ ਆ ਕਿਸੇ ਜੀਵਨ ਵਾਲੇ ਗੁਰਸਿੱਖਾਂ ਨੂੰ, ਘਰੇ ਬੁਲਾ ਕੇ ਪ੍ਰਸ਼ਾਦਾ ਛਕਾ, ਅਰਦਾਸ ਕਰਵਾ ਫਿਰ ਕਿਸੇ ਪਿਆਰ ਵਾਲੇ ਜੀਵਨ ਵਾਲੇ ਗੁਰਸਿੱਖਾਂ ਤੋਂ, ਨਿਤਨੇਮੀ ਗੁਰਸਿੱਖਾਂ ਤੋਂ। ਲਾਲ ਚੰਦ ਫਿਰ ਗੱਲ ਮੰਨ ਕੇ ਪੰਜ ਗੁਰਸਿੱਖਾਂ ਨੂੰ ਆਪਣੇ ਘਰ ਲੈ ਕੇ ਆਇਆ, ਪ੍ਰਸ਼ਾਦਾ ਛਕਾਇਆ। ਗੁਰਸਿੱਖ ਕਹਿੰਦੇ, ਭਾਈ ਕੀ ਅਰਦਾਸ ਕਰੀਏ, ਕਿਹੜੇ ਕਾਰਜ ਦੀ ਅਰਦਾਸ ਕਰੀਏ? ਕਹਿੰਦੇ, ਭਾਈ ਅਰਦਾਸ ਮੇਰੀ ਇਹ ਕਰਿਓ, ਜਦੋਂ ਮੈਂ ਗੁਰੂ ਦੇ ਦਰ ਤੇ ਜਾਵਾਂ, ਉੱਥੇ ਭਰੀ ਸੰਗਤ ਵਿੱਚ ਮੇਰੀ ਲਾਜ ਰੱਖੀ ਜਾਵੇ, ਮੇਰਾ ਪਰਦਾ ਕੱਜ ਲਵੇ ਸਤਿਗੁਰੂ, ਮੇਰੀ ਲਾਜ ਰਹਿ ਜੇ। ਲਾਜ ਤੇ ਤਾਂ ਰਹੂਗੀ ਜੇ ਢਾਲ ਗੋਲੀ ਦਾ ਨਿਸ਼ਾਨਾ ਰੋਕੂਗੀ, ਤਾਂ ਰਹੂਗੀ। ਅਰਦਾਸ ਕਰਵਾਈ ਗੁਰਸਿੱਖਾਂ ਕੋਲੋਂ। ਫਿਰ ਅਗਲੀ ਵਾਰ ਲੈ ਕੇ ਜਾਂਦਾ। ਹੁਣ ਅੱਜ ਮਨ ਵਿੱਚ ਮਾਣ ਨਹੀਂ ਹੈ, ਅੱਜ ਨਿਮਰਤਾ ਪ੍ਰੇਮ ਵਿੱਚ ਤੁਰਿਆ ਜਾ ਰਿਹਾ, ਪ੍ਰੇਮ ਨਾਲ ਤੁਰਿਆ ਜਾ ਰਿਹਾ, ਕਿਉਂਕਿ ਭਾਵਨਾ ਵਾਲੇ ਦੇ ਗੁਰੂ ਘਰ ਆਉਣ ਤੋਂ ਪਤਾ ਲੱਗ ਜਾਂਦਾ, ਮੱਥਾ ਟੇਕਣ ਤੋਂ ਪਤਾ ਲੱਗ ਜਾਂਦਾ, ਉਹਦੇ ਬਹਿਣ ਤੋਂ, ਸੁਣਨ ਤੋਂ ਪਤਾ ਲੱਗ ਜਾਂਦਾ, ਉਹਦੀ ਗੱਲਬਾਤ ਤੋਂ ਪਤਾ ਲੱਗ ਜਾਂਦਾ ਇਸ ਗੁਰਸਿੱਖ ਦੇ ਅੰਦਰ ਗੁਰੂ ਪ੍ਰਤੀ ਕਿੰਨੀ ਭਾਵਨਾ ਹੈ, ਕਿੰਨੀ ਸ਼ਰਧਾ ਹੈ, ਕਿੰਨਾ ਪ੍ਰੇਮ ਹੈ। ਸਾਡੀ ਗੱਲਾਂ ਵੀ ਦੱਸ ਦਿੰਦੀਆਂ ਨੇ, ਸਾਡਾ ਮੱਥਾ ਟੇਕਣਾ ਵੀ ਦੱਸ ਦਿੰਦਾ ਹੈ, ਸਾਡਾ ਗੁਰੂ ਕੋਲ ਬਹਿਣਾ ਵੀ ਦੱਸ ਦਿੰਦਾ ਹੈ। ਹੁਣ ਲਾਲ ਚੰਦ ਦੀ ਅੱਜ ਤੋਰ ਬਦਲ ਗਈ, ਅੱਜ ਉਹ ਪਹਿਲਾਂ ਵਾਲਾ ਲਹਿਜਾ ਨਹੀਂ ਜਦੋਂ ਪਹਿਲਾਂ ਗਿਆ ਸੀ। ਸਤਿਗੁਰਾਂ ਨੇ ਵੇਖ ਲਿਆ, ਅੱਜ ਲਾਲ ਚੰਦ ਮਾਣ ਕੱਢ ਕੇ ਆਇਆ, ਮਾਣ ਕੱਢ ਕੇ ਆਇਆ। ਅੱਜ ਨਹੀਂ ਕਿਹਾ ਸਤਿਗੁਰੂ ਜੀ ਨਿਸ਼ਾਨਾ ਲਾ ਕੇ ਵੇਖੋ, ਅੱਜ ਨਹੀਂ ਕਿਹਾ ਗੋਲੀ ਮਾਰੋ ਇਹਦੇ ਵਿੱਚ। ਸੱਚੇ ਪਾਤਸ਼ਾਹ ਲਾਲ ਚੰਦ ਜੀ, ਹਾਂ ਸਤਿਗੁਰੂ ਜੀ, ਲੈ ਆ ਢਾਲ? ਕਹਿੰਦੇ ਜੀ ਹਾਂ। ਕਿੰਨਾ ਕੁ ਲੋਹਾ ਲਾਇਆ ਫਿਰ ਇੱਥੇ, ਕਿੰਨਾ ਕੁ ਤਿਆਰੀ ਕੀਤੀ? ਮਹਾਰਾਜ ਜੋ ਕੁਝ ਹੈ ਤੁਹਾਡੇ ਸਾਹਮਣੇ ਹੈ, ਅੱਜ ਨਹੀਂ ਕਹਿ ਰਿਹਾ, ਸਾਹਮਣੇ ਹੈ ਜੋ ਕੁਝ ਹੈ ਤੁਹਾਡੇ ਕੋਲ। ਕਹਿੰਦੇ ਫਿਰ ਲਾਈਏ ਨਿਸ਼ਾਨਾ? ਮਹਾਰਾਜ ਮਰਜ਼ੀ ਹੈ ਤੁਹਾਡੀ, ਵੇਖ ਲਓ। ਕਹਿੰਦੇ ਨਹੀਂ, ਪਰਖ ਕਰ ਲੈਨੇ ਆਪਾਂ।
ਵੇਖ ਲਓ, ਤੁਹਾਡੀ ਮਰਜ਼ੀ ਹੈ, ਮੈਂ ਤੇ ਨਹੀਂ ਕਹਿੰਦਾ। ਕਹਿੰਦੇ ਮਾਨ ਸਿੰਘਾ ਲਿਆ ਬੰਦੂਕ ਵੇਖੀਏ ਨਿਸ਼ਾਨਾ ਲਾ ਕੇ। ਲਾਲ ਚੰਦ ਨੂੰ ਕਹਿੰਦੇ ਲੈ ਫੜ ਫਿਰ ਢਾਲ, ਸਾਹਮਣੇ ਖੜ। ਸਤਿਗੁਰਾਂ ਦੇ ਕਹਿਣ ਤੇ ਸਾਹਮਣੇ ਖੜ ਗਿਆ। ਮਾਨ ਸਿੰਘ ਬੰਦੂਕ ਦਾ ਨਿਸ਼ਾਨਾ ਉਹ ਢਾਲ ਵਿੱਚ ਨਹੀਂ ਮਾਰਦਾ, ਕਦੇ ਗੋਲੀ ਸੱਜੇ ਪਾਸੇ ਟਪਾ ਦਿੰਦਾ, ਕਦੇ ਖੱਬੇ ਪਾਸੇ ਟਪਾ ਦਿੰਦਾ, ਕਦੇ ਆਕਾਸ਼ ਵਿੱਚ ਫੈਰ ਕਰ ਦਿੰਦਾ। ਉਹ ਮਾਨ ਸਿੰਘਾ ਐਡਾ ਪੱਕਾ ਨਿਸ਼ਾਨੇਬਾਜ਼, ਅੱਜ ਤੂੰ ਨਿਸ਼ਾਨਾ ਕਿਉਂ ਨਹੀਂ ਲਾ ਰਿਹਾ? ਸੱਚੇ ਪਾਤਸ਼ਾਹ, ਇਹ ਅਰਦਾਸ ਦੀ ਕਰਾਮਾਤ ਸ਼ਕਤੀ ਹੈ। ਇਹ ਆਪਣੇ ਘਰੇ ਗੁਰਸਿੱਖਾਂ ਤੋਂ ਅਰਦਾਸ ਕਰਵਾ ਕੇ ਆਇਆ ਮਹਾਰਾਜ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਮਹਾਰਾਜ ਅੱਜ ਨਹੀਂ ਨਿਸ਼ਾਨਾ ਵੱਜਦਾ। ਕਹਿੰਦੇ ਉਹਨਾਂ ਮੈਨੂੰ ਫੜਾ ਬੰਦੂਕ। ਸੱਚੇ ਪਾਤਸ਼ਾਹ ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਲਾਲ ਚੰਦ ਉਸੇ ਵੇਲੇ ਆ ਕੇ ਚਰਨਾਂ 'ਚ ਢਹਿ ਪਿਆ, ਮਹਾਰਾਜ ਗੁਰਸਿੱਖ ਦਾ ਵਾਰ ਤੇ ਉੱਕ ਗਿਆ, ਤੁਹਾਡਾ ਚਲਾਇਆ ਹੋਇਆ ਵਾਰ ਨਹੀਂ ਉੱਕਣਾ ਮਹਾਰਾਜ, ਤੁਹਾਡਾ ਨਿਸ਼ਾਨਾ ਨਹੀਂ ਉੱਕਣਾ, ਤੁਹਾਡੇ ਵਾਰ ਅੱਗੇ ਮੇਰੀ ਢਾਲ ਨਹੀਂ ਖੜ ਸਕਦੀ। ਫਿਰ ਸਤਿਗੁਰਾਂ ਨੇ ਛਾਤੀ ਨਾਲ ਲਾਇਆ। ਉਹ ਲਾਲ ਚੰਦਾ ਢਾਲ ਤੇ ਭਰਾਵਾ ਤੇਰੀ ਪਹਿਲੇ ਦਿਨੇ ਪਸੰਦ ਆ ਗਈ ਸੀ, ਪਰ ਕੀ ਕਰੀਏ, ਤੂੰ ਪਹਿਲੇ ਦਿਨ ਢਾਲ ਨਹੀਂ ਲੈ ਕੇ ਆਇਆ, ਆਪਣਾ ਮਨ ਮਾਣ ਨਾਲ ਭਰ ਕੇ ਲੈ ਕੇ ਆ ਗਿਆ। ਤੇਰਾ ਮਨ ਸੀ ਨਾ ਜਿਹੜਾ ਮਾਣ ਨਾਲ ਭਰਿਆ ਪਿਆ ਸੀਗਾ। ਲੈ ਫਿਰ ਚੰਗਾ, ਜੇ ਇੰਨੇ ਪ੍ਰੇਮ ਨਾਲ ਢਾਲ ਭੇਟਾ ਕਰਨ ਆਇਆ, ਫਿਰ ਤੇਰੀ ਢਾਲ ਸਾਨੂੰ ਪਸੰਦ ਹੈ, ਤੇਰੀ ਢਾਲ ਗੁਰੂ ਘਰ ਵਿੱਚ ਪ੍ਰਵਾਨ ਹੈ। ਪ੍ਰੇਮ ਨਾਲ ਕੀਤੀ ਹੋਈ ਭੇਟਾ ਗੁਰੂ ਪ੍ਰਵਾਨ ਕਰਦਾ। ਭਾਵ ਨਹੀਂ ਭਗਤ ਭਾਏ ਕੌਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤਾ। ਕੌਡੀ ਕਿੰਨੀ ਕੁ ਹੁੰਦੀ ਹੈ, ਕੌਡੀ ਦਾ ਕੀ ਮੁੱਲ ਹੈ? ਗੁਰੂ ਸਾਹਿਬ ਕੌਡੀ ਵੀ ਪ੍ਰਵਾਨ ਕਰ ਲੈਂਦੇ ਨੇ ਭਾਵਨਾ ਨਾਲ ਕੀਤੀ ਹੋਈ ਭੇਟਾ। ਫਿਰ ਸਤਿਗੁਰਾਂ ਨੇ ਪ੍ਰਵਾਨ ਕੀਤੀ। ਝੂਠੇ ਮਾਨ ਕਹਾਂ ਕਰੇ ਜਗ ਸੁਪਨੇ ਜਿਉ ਜਾਨ। ਇਹ ਸੰਸਾਰ ਤੇ ਕਹਿੰਦੇ ਸੁਪਨੇ ਦੀ ਨਿਆਈ ਹੈ, ਇੱਥੇ ਮਾਣ ਤਾਣ ਕਾਹਦੇ ਨੇ ਭਾਈ। ਇਨ ਮੈਂ ਕਛ ਤੇਰੋ ਨਹੀਂ ਨਾਨਕ ਕਹਿਓ ਵਖਾਨ। ਇਸ ਸੰਸਾਰ ਦੇ ਵਿੱਚ ਤੇਰਾ ਆਪਣਾ ਕੁਝ ਨਹੀਂ ਹੈ। ਤੂੰ ਕਹਿਣਾ ਮੇਰੀ ਜ਼ਮੀਨ ਮੇਰੀ ਹੈ, ਘਰ ਮੇਰਾ, ਆ ਸੰਸਾਰ ਵਿੱਚ ਰਿਸ਼ਤੇਦਾਰੀਆਂ ਮੇਰੀਆਂ ਨੇ। ਸੱਚੇ ਪਾਤਸ਼ਾਹ ਕਹਿੰਦੇ ਆ ਸਰੀਰ ਵੀ ਤੇਰਾ ਆਪਣਾ ਨਹੀਂ ਹੈ, ਇਹ ਵੀ ਇੱਕ ਦਿਨ ਤੇਰਾ ਸਾਥ ਛੱਡ ਜਾਊਗਾ। ਫਿਰ ਮਾਣ ਨਾ ਕੀਜੈ ਸ਼ਰਨ ਪਰੀਜੈ, ਕਰੇ ਸੋ ਭਲਾ ਮਨਾਈਐ। ਇਹ ਸਿੱਖਿਆ ਗੁਰਬਾਣੀ ਦੀ ਹੈ। ਸਤਿਗੁਰੂ ਜੀ ਕਿਰਪਾ ਕਰਨ ਸਾਡੇ ਹਿਰਦੇ ਵਿੱਚ ਸੱਚੇ ਪਾਤਸ਼ਾਹ ਦੀ ਗੁਰਬਾਣੀ ਦਾ।